ਜੀ ਕਹਿੰਦੇ ਸੀ ਗੱਠਜੋੜ ਹੋਣਾ ਨਾ ਹੋਣਾ ਮੇਰੇ ਵਾਸਤੇ ਗੱਲ ਨਹੀਂ ਛੋਟਾ ਮੂਹ ਵੱਡੀ ਗੱਲ ਹੈ ਅਸੀਂ ਤਾਂ ਜੋ ਪਾਰਟੀ ਨੇ ਆਦੇਸ਼ ਦਿੰਦਾ ਉਸ ਤੇ ਚੱਲੋ ਅਗਠਜੋੜ ਉੱਪਰ ਉੱਪਰ ਜੇ ਗੱਠਜੋੜ ਹੋ ਗਿਆ ਸਾਨੂੰ ਆਦੇਸ਼ ਆਣਾ ਅਸੀਂ ਉਹ ਡੋਰ ਪਾਉਂਦੇ ਹਾਂ ਪਾਰਟੀ ਦਾ ਬੰਦਾ ਆ ਜਿੱਥੇ ਪਾਰਟੀ ਨਾਲ ਬੰਦਾ ਬਣ ਜਾਂਦਾ ਉੱਥੇ ਨਿੱਜੀ ਵਿਚਾਰ ਨਹੀਂ ਹੁੰਦੇ ਨਿੱਜੀ ਵਿਚਾਰ ਉੱਥੇ ਹੁੰਦੇ ਜਿੱਦਾਂ ਬੰਦਾ ਇੰਡੀਪੈਂਡੈਂਟ ਹੋਵੇ ਮੇਰਾ ਪਾਰਟੀ ਦੇ ਨਾਲ ਵਿਚਾਰ ਹੈ ਅੱਜ ਤੱਕ ਪਾਰਟੀ ਦਾ ਆਦੇਸ਼ ਹੈ ਵੀ ਇਕੱਲੇ ਇਲੈਕਸ ਲੜਾਂਗੇ ਪਾਰਟੀ ਦਾ ਆਦੇਸ਼ ਆ ਗਿਆ ਵੀ ਇਕੱਠੇ ਹੋ ਕੇ ਲੜਨਾ ਹੈ ਸਾਨੂੰ ਕੋਈ ਇੱਕ ਗੱਲ ਜ਼ਰੂਰ ਹੈ ਆਮ ਆਵਾਮ ਦੀ ਆਵਾਜ਼ ਜਿਹੜੀ ਹੈ ਆਹ ਹੈ ਇਕੱਠੇ ਹੋ ਜਾਂ ਤਾਂ ਸਰਕਾਰ ਬਣੂਗੀ ਪਿੰਡ ਪਿੰਡ ਗਲੀ ਗਲੀ ਗੋਲਦੇ ਆ ਪਿਛੇ ਜਿਹੜਾ ਗੱਠਜੋੜ ਹੋਣਾ ਨਾ ਹੋਣਾ ਮੇਰੇ ਬਸ ਦੀ ਗੱਲ ਨਹੀਂ ਛੋਟਾ ਮੂ ਵੱਡੀ ਗੱਲ ਹੈ ਅਸੀਂ ਤਾਂ ਜੋ ਪਾਰਟੀ ਨੇ ਆਦੇਸ਼ ਦਿੰਦਾ ਉਸ ਤੇ ਚੱਲੋ ਅਗਠਜੋੜ ਉੱਪਰ ਉੱਪਰ ਜਿਹੜਾ ਗੱਠਜੋੜ ਹੋ ਗਿਆ ਸਾਨੂੰ ਆਦੇਸ਼ ਆਣਾ ਅਸੀਂ ਉਹ ਡੋਲ ਬਜਾ ਪਾਰਟੀ ਦਾ ਬੰਦਿਆ ਹੈ ਜਿੱਥੇ ਪਾਰਟੀ ਨਾਲ ਬੰਦਾ ਬਣ ਜਾਂਦਾ ਉੱਥੇ ਨਿੱਜੀ ਵਿਚਾਰ ਨਹੀਂ ਹੁੰਦੇ ਨਿੱਜੀ ਵਿਚਾਰ ਉੱਥੇ ਹੁੰਦੇ ਜਿੱਦਾਂ ਬੰਦਾ ਇੰਡੀਪੈਂਡੈਂਟ ਹੋਵੇ ਮੇਰਾ ਪਾਰਟੀ ਦੇ ਨਾਲ ਵਿਚਾਰ ਅੱਜ ਤੱਕ ਪਾਰਟੀ ਦਾ ਦੇਸ਼ ਸਭ ਇਕੱਲੇ ਲੈਕਸ ਬਣਾਗੇ ਪਾਰਟੀ ਦਾ ਆਦੇਸ਼ ਆ ਗਿਆ ਵੀ ਇਕੱਠੇ ਹੋ ਕੇ ਲੜਨਾ ਜੀ ਸਭ ਕੋਈ ਪਰ ਇੱਕ ਗੱਲ ਜ਼ਰੂਰ ਹੈ ਆਮ ਆਵਾਮ ਦੀ ਆਵਾਜ਼ ਜਿਹੜੀ ਹੈ ਆਹ ਹੈ ਕਿ ਇਕੱਠੇ ਹੋ ਜਾ ਤਾਂ ਸਰਕਾਰ ਬਦਲੂ ਪਿੰਡ ਪਿੰਡ ਕਲੀ ਕਲੀ ਬੋਲਦੇ ਆ ਪਿਛੇ ਗੱਠ ਜੋੜ ਹੋਣਾ ਨਾ ਹੋਣਾ ਮੇਰੇ ਵਾਸਤੇ ਗੱਲ ਨਹੀਂ ਛੋਟਾ ਮੂਹ ਵੱਡੀ ਗੱਲ ਹੈ ਅਸੀਂ ਤਾਂ ਜੋ ਪਾਰਟੀ ਨੇ ਆਦੇਸ਼ ਦਿੰਦਾ ਸੁੱਸਟ ਚੱਲ ਅਗਠ ਜੋੜ ਉੱਪਰ ਉੱਪਰ ਜਗਠ ਜੋੜ ਹੋ ਗਿਆ ਸਾਨੂੰ ਆਦੇਸ਼ ਆਣਾ ਅਸੀਂ ਉਹ ਡੋਰ ਬਣਾ ਪਾਰਟੀ ਦਾ ਬੰਦਿਆ ਹੈ ਜਿੱਥੇ ਪਾਰਟੀ ਨਾਲ ਬੰਦਾ ਬਣ ਜਾਂਦਾ ਉੱਥੇ ਨੀਤੀ ਵਿਚਾਰ ਨਹੀਂ ਹੁੰਦਾ ਨੀਤੀ ਵਿਚਾਰ ਉੱਥੇ ਹੁੰਦੇ ਜਿੱਦਾਂ ਬੰਦਾ ਇੰਡੀਪੈਂਡੈਂਟ ਦੋ। ਮੇਰਾ ਪਾਰਟੀ ਦੇ ਨਾਲ ਵਿਚਾਰ ਅੱਜ ਤੱਕ ਪਾਰਟੀ ਦਾ ਦੇਸ਼ ਸਭ ਇਕੱਲੇ ਲੈਕਸ ਬਣਾਗੇ। ਪਾਰਟੀ ਦਾ ਦੇਸ਼ ਆ ਗਿਆ ਵੀ ਇਕੱਠੇ ਹੋ ਕੇ ਲੜਨਾ ਜਿੱਤਣਾ ਕੋਈ ਪਰ ਇੱਕ ਗੱਲ ਜ਼ਰੂਰ ਹੈ ਆਮ ਆਵਾਮ ਦੀ ਆਵਾਜ਼ ਜਿਹੜੀ ਹੈ ਆਹ ਹੈ ਕਿ ਇਕੱਠੇ ਹੋ ਜਾਂ ਤਾਂ ਸਰਕਾਰ ਬਣੂਗੀ ਪਿੰਡ ਪਿੰਡ ਕਲੀ ਕਲੀ ਬੋਲੇਗਾ। ਪਿਛੇ ਦੇ ਗੱਲ ਅੱਛਾ ਜੋੜ ਹੋਣਾ ਨਾ ਹੋਣਾ ਮੇਰੇ ਵਾਸਤੇ ਗੱਲ ਨਹੀਂ ਛੋਟਾ ਮੂਹ ਵੱਡੀ ਗੱਲ ਹੈ। ਅਸੀਂ ਤਾਂ ਜੋ ਪਾਰਟੀ ਨੇ ਆਦੇਸ਼ ਦਿੰਦਾ ਸੁੱਸਤ ਚੱਲ। ਅਗਠ ਜੋੜ ਉੱਪਰ ਉੱਪਰ ਜਿ ਘਟ ਜੋੜ ਹੋ ਗਿਆ ਸਾਨੂੰ ਆਦੇ ਸਾਨਾ ਅਸੀਂ ਉਹ ਡੋਰ ਬਜਾ ਪਾਰਟੀ ਦਾ ਬੰਦਿਆ ਜਿੱਥੇ ਪਾਰਟੀ ਨਾਲ ਬੰਦਾ ਬਣ ਜਾਂਦਾ ਉੱਥੇ ਨਿੱਜੀ ਵਿਚਾਰ ਨਹੀਂ ਹੁੰਦੇ ਨਿੱਜੀ ਵਿਚਾਰ ਉੱਥੇ ਹੁੰਦੇ ਜਿਹੜਾ ਬੰਦਾ ਇੰਡੀਪੈਂਡੈਂਟ ਹੋਵੇ ਮੇਰਾ ਪਾਰਟੀ ਦੇ ਨਾਲ ਵਿਚਾਰ ਹੈ ਅੱਜ ਤੱਕ ਪਾਰਟੀ ਦਾ ਜਦੀ ਸਭ ਇਕੱਲੇ ਇਲੈਕਸ ਬਣਾਗੇ ਪਾਰਟੀ ਦਾ ਜਦੇ ਆ ਗਿਆ ਵੀ ਇਕੱਠੇ ਹੋ ਗਿਰਣਾ ਜੀ ਸਾਨੂੰ ਪਰ ਇੱਕ ਗੱਲ ਜ਼ਰੂਰ ਹੈ ਆਮ ਆਵਾਮ ਦੀ ਆਵਾਜ਼ ਜਿਹੜੀ ਹੈ ਆਹ ਹੈ ਕਿ ਇਕੱਠੇ ਹੋ ਜਾਂ ਤਾਂ ਸਰਕਾਰ ਬਣੇਗੀ ਕਿੰਦੇ ਪਿੰਡ ਕਲੀ ਕਲੀ ਕੁੱਲਦੇ ਆ ਪਿਛੇ ਜੇ ਗੱਠਜੋੜ ਹੋਣਾ ਨਾ ਹੋਣਾ ਮੇਰੇ ਵਾਸਤੇ ਗੱਲ ਨਹੀਂ ਛੋਟਾ ਮੂ ਵੱਡੀ ਗੱਲ ਹੈ ਅਸੀਂ ਤਾਂ ਜੋ ਪਾਰਟੀ ਨੇ ਆਦੇਸ਼ ਦਿੰਦਾ ਉਸ ਤੇ ਚੱਲੋ ਅਗਠਜੋੜ ਉੱਪਰ ਉੱਪਰ ਜੇ ਗੱਠਜੋੜ ਹੋ ਗਿਆ ਸਾਨੂੰ ਆਦੇਸ਼ ਆਣਾ ਅਸੀਂ ਉਹ ਡੋਰ ਪਾਉਂਦੇ ਹਾਂ ਪਾਰਟੀ ਦਾ ਬੰਦਾ ਆ ਜਿੱਥੇ ਪਾਰਟੀ ਨਾਲ ਬੰਦਾ ਬਣ ਜਾਂਦਾ ਉੱਥੇ ਨਿੱਜੀ ਵਿਚਾਰ ਨਹੀਂ ਹੁੰਦੇ ਨਿੱਜੀ ਵਿਚਾਰ ਉੱਥੇ ਹੁੰਦੇ ਜਿੱਦਾਂ ਬੰਦਾ ਇੰਡੀਪੈਂਡੈਂਟ ਹੋਵੇ ਮੇਰਾ ਪਾਰਟੀ ਦੇ ਨਾਲ ਵਿਚਾਰ ਹੈ ਅੱਜ ਤੱਕ ਪਾਰਟੀ ਦਾ ਆਦੇਸ਼ ਹੈ ਵੀ ਇਕੱਲੇ ਇਲੈਕਸ ਲੜਾਂਗੇ ਪਾਰਟੀ ਦਾ ਆਦੇਸ਼ ਆ ਗਿਆ ਵੀ ਇਕੱਠੇ ਹੋ ਕੇ ਲੜਨਾ ਹੈ ਸਾਨੂੰ ਕੋਈ ਪੜੀ ਇੱਕ ਗੱਲ ਜ਼ਰੂਰ ਹੈ ਆਮ ਆਵਾਮ ਦੀ ਆਵਾਜ਼ ਜਿਹੜੀ ਹੈ ਆਹ ਹੈ ਇਕੱਠੇ ਹੋ ਜਾਂ ਤਾਂ ਸਰਕਾਰ ਬਣੂਗੀ ਪਿੰਡ ਪਿੰਡ ਗਲੀ ਗਲੀ ਗੋਲਦੇ ਆ ਪਿਛੇ ਜਿਹੜਾ ਗੱਠਜੋੜ ਹੋਣਾ ਨਾ ਹੋਣਾ ਮੇਰੇ ਬਸ ਦੀ ਗੱਲ ਨਹੀਂ ਛੋਟਾ ਮੂ ਵੱਡੀ ਗੱਲ ਹੈ ਅਸੀਂ ਤਾਂ ਜੋ ਪਾਰਟੀ ਨੇ ਆਦੇਸ਼ ਦਿੰਦਾ ਉਸ ਤੇ ਚੱਲੋ ਅਗਠਜੋੜ ਉੱਪਰ ਉੱਪਰ ਜਿਹੜਾ ਗੱਠਜੋੜ ਹੋ ਗਿਆ ਸਾਨੂੰ ਆਦੇਸ਼ ਆਣਾ ਅਸੀਂ ਉਹ ਡੋਲ ਬਜਾ ਪਾਰਟੀ ਦਾ ਬੰਦਿਆ ਹੈ ਜਿੱਥੇ ਪਾਰਟੀ ਨਾਲ ਬੰਦਾ ਬਣ ਜਾਂਦਾ ਉੱਥੇ ਨਿੱਜੀ ਵਿਚਾਰ ਨਹੀਂ ਹੁੰਦੇ ਨਿੱਜੀ ਵਿਚਾਰ ਉੱਥੇ ਹੁੰਦੇ ਜਿੱਦਾਂ ਬੰਦਾ ਇੰਡੀਪੈਂਡੈਂਟ ਹੋਵੇ ਮੇਰਾ ਪਾਰਟੀ ਦੇ ਨਾਲ ਵਿਚਾਰ ਹੈ ਅੱਜ ਤੱਕ ਪਾਰਟੀ ਦਾ ਜਦ ਹੀ ਸਭ ਇਕੱਲੇ ਲੈਕਸ ਬਣਾਗੇ ਪਾਰਟੀ ਦਾ ਜਦ ਆ ਗਿਆ ਵੀ ਇਕੱਠੇ ਹੋ ਗਿਰਣਾ ਜੀ ਸਾਨੂੰ ਪਰ ਇੱਕ ਗੱਲ ਜ਼ਰੂਰ ਹੈ ਆਮ ਆਵਾਮ ਦੀ ਆਵਾਜ਼ ਜਿਹੜੀ ਹੈ ਆਹ ਹੈ ਕਿ ਇਕੱਠੇ ਹੋ ਜਾ ਤਾਂ ਸਰਕਾਰ ਬਣੂ ਇਹ ਪਿੰਡ ਪਿੰਡ ਗਲੀ ਗਲੀ ਗੋਲਦੇ ਵਾ